ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸ਼ਰਨ ਤੁਹਾਰੀਆ, ਪੇਖੋ ਸਦਾ ਹਜੂਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਨਾਰਾਇਣ ਨਹਿ ਸਿਮਰਿਓ, ਮੋਹਿਓ ਸਵਾਦ ਵਿਕਾਰ। ਨਾਨਕ ਨਾਮ ਵਿਸਾਰਿਐ, ਨਰਕ ਸੁਰਗ ਅਵਤਾਰ। ਪੌੜੀ। ਨੌਮੀ ਨਵੈ ਛਿਦਰ ਅਪਵੀਤ, ਹਰਿ ਨਾਮ ਨ ਜਪੈ ਕਰਤ ਵਿਪਰੀਤ। ਪਰ ਤ੍ਰਿਆ ਰਮੈ ਬਕੈ ਸਾਧ ਨਿੰਦ, ਕਰਨ ਨ ਸੁਣਹੀ ਹਰਿ ਜਸ ਬਿੰਦ। ਹਿਰੈ ਪਰ ਦਰਬ ਉਦਰ ਕੈ ਤਾਈ, ਅਗਨ ਨ ਨਿਵਰੈ ਤ੍ਰਿਸ਼ਨਾ ਨ ਬੁਝਾਈ। ਹਰ ਸੇਵਾ ਬਿਨ ਇਹ ਫਲ ਲਾਗੇ, ਨਾਨਕ ਪ੍ਰਭ ਬਿਸਰਤ ਮਰ ਜਮੈ ਅਭਾਗੇ। ਹਰ ਸੇਵਾ ਬਿਨ ਇਹ ਫਲ ਲਾਗੇ, ਨਾਨਕ ਪ੍ਰਭ ਬਿਸਰਤ ਮਰ ਜਮੈ ਅਭਾਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਭਰ ਰਹੇ ਹਾਂ। ਆਓ ਲੜੀਵਾਰ ਸ਼ਬਦ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਅੱਜ ਦਾ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ 298 ਅੰਗ ਉੱਪਰ ਸੁਭਾਇਮਾਨ ਥਿਤੀ ਗਉੜੀ ਮਹੱਲਾ ਪੰਜਵਾਂ ਵਿੱਚੋਂ ਸ਼ਲੋਕ 9ਵਾਂ ਹੈ।
ਨੌਵਾਂ ਸ਼ਲੋਕ, ਨੌਵੀਂ ਪੌੜੀ, ਮਤਲਬ ਕਿ ਜਿਸ ਤਰ੍ਹਾਂ ਬਾਣੀ ਦਾ ਹੈਡਿੰਗ ਹੈ ਥਿਤੀ ਗਉੜੀ, ਭਾਵ ਤਿੱਥਾਂ, ਤੋ ਨੌਵੀਂ ਤਿੱਥ ਉੱਤੇ ਜਾ ਕੇ, ਮਤਲਬ ਨੌਵੇਂ ਸ਼ਲੋਕ ਪੌੜੀ ਵਿੱਚ ਜਾ ਕੇ ਪਾਤਸ਼ਾਹ ਕੀ ਬਖਸ਼ਿਸ਼ ਕਰਦੇ ਹਨ, ਆਓ ਆਰੰਭ ਕਰੀਏ। ਉਸ ਤੋਂ ਪਹਿਲਾਂ ਆਪਣੀਆਂ ਤੇ ਦਾਸ ਦੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ, ਗੁਰੂ ਕਾ ਬਖਸ਼ਿਆ ਫਤਿਹ ਦਾ ਨਾਰਾ ਕਰੋ ਬੁਲੰਦ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਨਾਰਾਇਣ ਨਹਿ ਸਿਮਰਿਓ ਮੋਹਿਓ ਸਵਾਦ ਵਿਕਾਰ, ਨਾਨਕ ਨਾਮ ਵਿਸਾਰਿਐ ਨਰਕ ਸੁਰਗ ਅਵਤਾਰ। ਵਾਹਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ। ਸ੍ਰੀ ਗ੍ਰੰਥ ਸਾਹਿਬ ਜੀ ਦੇ 298 ਅੰਗ ਉੱਪਰ ਸੁਭਾਏਮਾਨ ਸ਼ਬਦ ਸ਼ਲੋਕ, ਨਾਰਾਇਣ ਨਹਿ ਸਿਮਰਿਓ ਮੋਹਿਓ ਸਵਾਦ ਵਿਕਾਰ। ਪਾਤਸ਼ਾਹ ਜੀ ਕਹਿੰਦੇ, ਜਿਸ ਮਨੁੱਖ ਨੇ ਕਦੇ ਪ੍ਰਮਾਤਮਾ ਦਾ ਨਾਮ ਨਹੀਂ ਸਿਮਰਿਆ, ਉਹ ਸਦਾ ਵਿਕਾਰਾਂ ਦੀ ਦੁਨੀਆ ਦੇ, ਵਿਸ਼ੇ ਵਿਕਾਰਾਂ ਦੀ ਦੁਨੀਆ ਦੇ ਪਦਾਰਥਾਂ ਦੇ ਸਵਾਦਾਂ ਵਿੱਚ ਫਸਿਆ ਰਹਿੰਦਾ, ਜਿਸ ਕਾਰਨ ਨਾਨਕ ਨਾਮ ਵਿਸਾਰਿਆ, ਪਰਮੇਸ਼ਰ ਨੂੰ ਭੁਲਾਉਣ ਕਰਕੇ ਨਰਕ ਸੁਰਗੀ ਅਵਤਾਰ, ਦੁੱਖਾਂ ਤੇ ਸੁੱਖਾਂ, ਨਰਕਾਂ ਤੇ ਸੁਰਗਾਂ ਨੂੰ ਭੋਗਦਾ ਰਹਿੰਦਾ। ਗੁਰਮਤਿ ਤਾਂ ਇੱਥੇ ਹੀ ਦੁੱਖ ਤੇ ਸੁੱਖ ਨੂੰ ਨਰਕ ਸਵਰਗ ਦੱਸਦੀ ਹੈ। ਭਾਵ ਪਰਮੇਸ਼ਰ ਤੋਂ ਭੁੱਲਿਆਂ ਹੀ ਸਾਰੇ ਰੋਗ ਜੀਵ ਨੂੰ ਆਉਂਦੇ ਹਨ। ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ, ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਖਿਨ ਮੈਂ ਕੌੜੇ ਹੋਏਗੇ ਜਿਤਨੇ ਮਾਇਆ ਭੋਗ। ਇਸ ਕਰਕੇ ਇਹ ਮਾਇਆ ਦੇ ਸਵਾਦ, ਮਾਇਆ ਦੇ ਭੋਗ ਵੀ ਉਹਨੂੰ ਫਿਰ ਚੰਗੇ ਨਹੀਂ ਲੱਗਦੇ, ਭਾਵ ਸਰੀਰ ਦੁਖੀ ਹੋ ਜਾਂਦਾ, ਜਿਵੇਂ ਸ਼ੂਗਰ ਵਾਲੇ ਨੂੰ ਖੰਡ ਜ਼ਹਿਰ ਬਣ ਜਾਂਦੀ ਆ, ਮਿੱਠਾ ਜ਼ਹਿਰ ਬਣ ਜਾਂਦਾ। ਇਸ ਕਰਕੇ ਮਿੱਠਾ ਤਾਂ ਬਹੁਤ ਵਧੀਆ ਮਿੱਠਾ ਹੈ, ਪਰ ਇਸ ਬਿਮਾਰੀ ਕਰਕੇ ਹੁਣ ਉਹੀ ਮਿੱਠਾ ਉਹਦੇ ਲਈ ਜ਼ਹਿਰ ਬਣ ਗਿਆ। ਇਸੇ ਤਰ੍ਹਾਂ ਜਿੰਨੇ ਸੰਸਾਰ ਦੇ ਸੁੱਖ ਹਨ, ਪਰਮੇਸ਼ਰ ਨੂੰ ਭੁਲਾ ਦੇਣ ਕਰਕੇ ਸਾਰੇ ਦੁੱਖਾਂ ਦੇ ਵਿੱਚ ਪ੍ਰਵਿਰਤ ਹੋ ਜਾਂਦੇ ਆ। ਨਾਰਾਇਣ ਸਿਮਰਿਓ ਮੋਹਿਓ ਸਵਾਦ ਵਿਕਾਰ, ਨਾਨਕ ਨਾਮ ਵਿਸਾਰਿਐ ਨਰਕ ਸੁਰਗ ਅਵਤਾਰ। ਬਾਰ-ਬਾਰ ਜੰਮਣਾ ਮਰਨਾ, ਦੁੱਖਾਂ ਸੁੱਖਾਂ ਦੇ ਵਿੱਚ ਜਾਣਾ, ਇਹ ਵਾਰ-ਵਾਰ ਹੁੰਦਾ ਰਹਿੰਦਾ। ਪੌੜੀ।
ਪਰਮੇਸ਼ਰ ਨੂੰ ਭੁਲਾਉਣ ਕਰਕੇ ਹੋਰ ਕੀ ਹੋਇਆ? ਨੌਮੀ ਨਵੈ ਛਿਦਰ ਅਪਵੀਤ, ਛਿਦਰ ਹੈ ਦੁਆਰੇ। ਸਾਡੇ 9 ਦੁਆਰੇ ਗੁਰੂ ਪਿਆਰੋ, 7 ਚਿਹਰੇ ਤੇ ਲੱਗੇ ਆ, 2 ਥੱਲੇ ਆ। ਇਸ ਤਰ੍ਹਾਂ ਇਹ ਕੰਨ, ਨੱਕ ਆਦਿ 9 ਇੰਦਰੇ ਜਿਹੜੇ ਹਨ, ਇਹ ਸਾਰੇ ਵਿਕਾਰਾਂ ਵਿੱਚ ਪ੍ਰਵਿਰਤ ਹੋ ਚੁੱਕੇ ਹਨ, ਗੰਦੇ ਹੋ ਚੁੱਕੇ ਆ। ਗੰਦੇ ਦਾ ਮਤਲਬ ਇਹ ਨਹੀਂ ਕਿ ਕੰਨਾਂ ਵਿੱਚੋਂ ਮੈਲ ਆਉਂਦੀ ਹੈ, ਨਾਸਕਾ ਚੋਂ ਸੀਨ ਆਉਂਦਾ। ਗੰਦੇ ਦਾ ਮਤਲਬ ਕਿ ਇਹਨਾਂ ਦੇ ਅੰਦਰ ਵਿਕਾਰਾਂ ਦੀਆਂ ਗੱਲਾਂ ਭਰ ਚੁੱਕੀਆਂ। ਕੰਨ ਜਿਹੜੇ ਹਨ ਉਹ ਵਿਸ਼ੇ ਵਿਕਾਰਾਂ ਦੀਆਂ ਗੱਲਾਂ ਸੁਣਦੇ ਹਨ, ਨਾਸਕਾ ਦੇ ਨਾਲ ਮਾੜੀ ਸੁਗੰਧੀ ਲੈਂਦਾ ਹੈ ਔਰ ਨੇਤਰਾਂ ਦੇ ਨਾਲ ਮਾੜਾ ਦੇਖਣਾ, ਰਸਨਾ ਦੇ ਨਾਲ ਮਾੜਾ ਬੋਲਣਾ, ਮਾੜਾ ਖਾਣਾ ਆਦਿ। ਪੰਜਾਂ ਵਿਕਾਰਾਂ ਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿੱਚ ਜੀਵ ਪ੍ਰਵਿਰਤ ਹੋ ਚੁੱਕੇ ਆ, ਜਿਸ ਕਰਕੇ ਦੇ ਨੌ ਦੁਆਰੇ ਜਿਨ੍ਹਾਂ ਦੇ ਵਿੱਚ ਪਰਮੇਸ਼ਰ ਨੇ ਨਾਮ ਨੇ ਵਾਸਾ ਕਰਨਾ ਸੀ, ਉਹਨਾਂ ਵਿੱਚ ਵਿਕਾਰਾਂ ਦਾ ਵਾਸਾ ਹੋ ਗਿਆ। ਔਰ ਹਰ ਨਾਮ ਨ ਜਪੈ ਕਰਤ ਵਿਪਰੀਤ, ਜਿਹੜੇ ਮਨੁੱਖ ਪਰਮੇਸ਼ਰ ਨੂੰ ਭੁਲਾ ਕੇ, ਉਹਦੇ ਨਾਮ ਨੂੰ ਭੁਲਾ ਕਰਕੇ ਪਰਮੇਸ਼ਰ ਦੇ ਉਲਟ ਚੱਲਦੇ ਆ, ਇਨਸਾਨੀਅਤ ਦੇ ਉਲਟ ਚੱਲਦੇ ਆ, ਮਨੁੱਖਤਾ ਦੀ ਮਰਯਾਦਾ ਦੇ ਉਲਟ ਮੰਦੇ ਕਰਮ ਕਰਦੇ ਰਹਿੰਦੇ ਹਨ। ਜਿਵੇਂ ਪਰਤਰੀਆ ਰਮੈ ਬਕੈ ਸਾਧ ਨਿੰਦ, ਪਰਾਈਆਂ ਇਸਤਰੀਆਂ ਨੂੰ ਰਮਣਾ, ਭਾਵ ਪਰਾਈਆਂ ਇਸਤਰੀਆਂ ਨੂੰ ਭੋਗਣਾ, ਵਿਸ਼ੇ ਵਿਕਾਰਾਂ ਦੇ ਵਿੱਚ ਪ੍ਰਵਿਰਤ ਹੋਣਾ। ਬਕੈ ਸਾਧ ਨਿੰਦ, ਗੁਰਮੁਖਾਂ ਦੀ, ਸਿਆਣੇ ਬੰਦਿਆਂ ਦੀ ਨਿੰਦਿਆ ਕਰਦੇ ਰਹਿਣਾ, ਭਲੇ ਮਨੁੱਖਾਂ ਦੀ ਨਿੰਦਿਆ ਕਰਦੇ ਰਹਿਣਾ। ਇਸ ਦਾ ਕਾਰਨ ਇਹੋ ਹੀ ਹੈ ਕਿ ਇਸ ਨੇ ਨਾਮ ਨਾਲ ਨਹੀਂ ਜੁੜਨਾ ਕੀਤਾ ਔਰ ਇਸ ਦਾ ਜਿਹੜਾ ਜੀਵਨ ਉਹ ਉਲਟੇ ਪਾਸੇ ਚੱਲ ਪਿਆ, ਖਾਤਮੇ ਵੱਲ ਚੱਲ ਪਿਆ। ਪਾਤਸ਼ਾਹ ਜੀ ਕਹਿੰਦੇ, ਇੰਦਰੀਆਂ ਦੇ ਨਾਲ ਪਰਾਈਆਂ ਇਸਤਰੀਆਂ ਭੋਗਦਾ, ਜ਼ੁਬਾਨ ਦੇ ਨਾਲ ਪਰਾਈ ਨਿੰਦਿਆ ਕਰਦਾ, ਨਿੰਦਾ ਭਲੀ ਕਿਸੈ ਕੀ ਨਾਹੀ ਮਨਮੁਖ ਮੁਗਧ ਕਰਨ। ਔਰ ਕੰਨ ਨ ਸੁਣਹੀ ਹਰ ਜਸ ਬਿੰਦ, ਜਿਹੜੇ ਸਾਡੇ ਕੰਨ ਹਨ ਇੱਕ ਮਿੰਟ ਵੀ, ਕੁਝ ਸਮਾਂ ਵੀ, ਥੋੜਾ ਸਮਾਂ ਵੀ ਪਰਮੇਸ਼ਰ ਦੇ ਨਾਮ ਨੂੰ ਨਹੀਂ ਸੁਣਦੇ, ਪਰਮੇਸ਼ਰ ਦੀ ਸਿਫਤ ਸਲਾਹ ਨਹੀਂ ਸੁਣਦੇ ਸਾਡੇ ਕੰਨ। ਹਿਐ ਪਰ ਦਰਬ ਉਦਰ ਕੈ ਤਾਈ, ਔਰ ਹੱਥਾਂ ਦੇ ਨਾਲ ਇਹ ਮਨੁੱਖ ਦੂਸਰਿਆਂ ਦਾ ਹੱਕ ਮਾਰਦਾ ਹੈ।
ਸਿਮਰਨ ਤੋਂ ਖਾਲੀ ਬੰਦੇ, ਜਿਨ੍ਹਾਂ ਦੇ ਅੰਦਰ ਪਰਮੇਸ਼ਰ ਦਾ ਨਾਮ ਸਿਮਰਨ ਨਹੀਂ ਹੈ, ਉਹਨਾਂ ਦਾ ਜੀਵਨ ਐਸਾ ਹੋ ਚੁੱਕਿਆ ਹੈ। ਆਪਣੇ ਹੱਥਾਂ ਦੇ ਨਾਲ ਕਿਰਤ ਕਰਨ ਦੀ ਬਜਾਏ ਲੋਕਾਂ ਦਾ ਕਮਾਇਆ ਹੋਇਆ ਖੋਹੰਦਾ। ਜਿਸ ਤਰ੍ਹਾਂ ਪ੍ਰੀਤਮ ਦਾ ਬਚਨ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਪਰ ਕਰਦਾ ਕੀ ਹੈ ਮਨੁੱਖ? ਹਿਰੈ ਪਰ ਦਰਬ ਉਦਰ ਕੈ ਤਾਈਂ, ਆਪਣਾ ਪੇਟ ਭਰਨ ਖਾਤਰ ਦੂਸਰਿਆਂ ਦਾ ਧਨ ਚੁਰਾਉਂਦੇ ਹੈ। ਔਰ ਹੱਕ ਪਰਾਇਆ ਨਾਨਕਾ ਉਹ ਸੂਅਰ ਉਸ ਗਾਏ। ਪਰਾਇਆ ਹੱਕ ਹਿੰਦੂ ਵਾਸਤੇ ਗਾਂ ਖਾਣ ਦੇ ਬਰਾਬਰ ਹੈ ਤੇ ਮੁਸਲਮਾਨ ਵਾਸਤੇ ਸੂਰ ਖਾਣ ਦੇ ਬਰਾਬਰ ਹੈ। ਪ੍ਰੀਤਮ ਜੀ ਬਖਸ਼ਿਸ਼ ਕਰਦੇ ਹਨ, ਐਸੇ ਮਨੁੱਖ ਢਿੱਡ ਭਰਨ ਵਾਸਤੇ, ਆਪਣੇ ਬਾਲ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਵਾਸਤੇ ਦੂਸਰਿਆਂ ਦੀ ਵਸਤੂ, ਦੂਸਰਿਆਂ ਦਾ ਪਰਾਇਆ ਹੱਕ ਮਾਰਦੇ ਆ। ਜਿਸ ਤਰ੍ਹਾਂ ਗੁਰੂ ਪਿਆਰਿਓ ਇੱਥੇ ਯਾਦ ਕਰੀਏ ਰਿਸ਼ੀ ਬਾਲਮੀਕ ਜੀ, ਜਿਨ੍ਹਾਂ ਦਾ ਬਚਪਨ ਦਾ ਜੀਵਨ ਕੈਸਾ ਸੀ ਕਿ ਉਹ ਰਾਹ ਖੈੜੇ ਜਾਂਦੇ ਲੋਕਾਂ ਦੀ ਲੁੱਟਮਾਰ ਕਰਦੇ ਸਨ, ਪਰ ਇੱਕ ਦਿਨ ਐਸੇ ਗੁਰਮੁਖਾਂ ਸਾਧੂਆਂ ਦੀ ਸੰਗਤ ਹੋਈ, ਉਹਨਾਂ ਨੂੰ ਵੀ ਕਹਿੰਦਾ ਧਰ ਦਿਓ ਜਿਹੜਾ ਕੁਛ ਹੈਗਾ, ਨਹੀਂ ਤਾਂ ਮਾਰ ਕੇ ਦੇਖੂੰਗਾ। ਸਾਧੂ ਕਹਿੰਦੇ ਫਿਰ ਕੀ ਕਰੇਗਾ? ਕਹਿੰਦਾ ਮੈਂ ਆਪਣੇ ਬੱਚੇ ਪਾਲਦਾ ਇਹਦੇ ਨਾਲ। ਸਾਧੂ ਕਹਿਣ ਲੱਗੇ ਫਿਰ ਕੋਈ ਦਸਾਂ ਨਹੁੰਆਂ ਦੀ ਕਿਰਤ ਕਰਕੇ ਬੱਚੇ ਪਾਲਿਆ ਕਰ, ਇਹ ਕੰਮ ਕਰਨਾ ਚੰਗਾ ਨਹੀਂ ਹੈ। ਕਹਿਣ ਲੱਗਿਆ ਤੁਸੀਂ ਗੱਲਾਂ ਨਾ ਬਣਾਓ, ਜੋ ਹੈਗਾ ਰੱਖ ਦਿਓ। ਕਹਿੰਦੇ ਚੱਲ ਰੱਖ ਦਿਆਂਗੇ, ਪਹਿਲਾਂ ਜਾ ਕੇ ਪਰਿਵਾਰ ਨੂੰ ਜਿਨ੍ਹਾਂ ਨੂੰ ਲਿਜਾ ਕੇ ਲੁੱਟਿਆ ਮਾਲ ਖਵਾਉਣਾ ਹੈ, ਉਹਨਾਂ ਨੂੰ ਪੁੱਛ ਕੇ ਆ ਵੀ ਜੇ ਕੱਲ੍ਹ ਨੂੰ ਮੈਨੂੰ ਮਾਰ ਪੈਣ ਲੱਗੀ, ਮੈਨੂੰ ਸਜ਼ਾ ਹੋਈ, ਜੇ ਕੱਲ੍ਹ ਨੂੰ ਮੈਂ ਫੜਿਆ ਗਿਆ, ਮੈਨੂੰ ਕੁੱਟਣ ਲੱਗੇ, ਤੇ ਕੀ ਤੁਸੀਂ ਮੇਰੀ ਉਹ ਸਜ਼ਾ ਦੇ ਵਿੱਚੋਂ ਵੀ ਹਿੱਸਾ ਵੰਡਾਓਗੇ? ਤਾਂ ਗੁਰੂ ਪਿਆਰਿਓ ਕਹਿੰਦੇ ਵਾਲਮੀਕ ਨੇ ਪਹਿਲਾਂ ਤਾਂ ਉਹਨਾਂ ਤੇ ਭਰੋਸਾ ਨਾ ਕੀਤਾ, ਪਰ ਫਿਰ ਕਹਿੰਦੇ ਚੱਲ ਮੈਂ ਜਾਣਾ। ਉਹ ਕਹਿੰਦੇ ਤੈਨੂੰ ਉਡੀਕ ਕੇ ਤੈਨੂੰ ਮਿਲ ਕੇ ਹੀ ਜਾਵਾਂਗੇ, ਫਿਕਰ ਨਾ ਕਰ। ਕਹਿੰਦੇ ਤੁਸੀਂ ਚਲੇ ਜਾਓਗੇ? ਕਹਿੰਦੇ ਨਹੀਂ ਜਾਂਦੇ। ਜਾ ਕੇ ਪਰਿਵਾਰ ਨੂੰ ਪੁੱਛਦਾ, ਪਹਿਲਾਂ ਮਾਤਾ ਪਿਤਾ ਨੂੰ ਪੁੱਛਦਾ ਕਿ ਜੋ ਮੈਂ ਲੁੱਟਮਾਰ ਕਰਕੇ ਲਿਆਉਣਾ, ਜੇ ਕੱਲ੍ਹ ਨੂੰ ਮੈਂ ਫੜਿਆ ਗਿਆ ਤਾਂ ਉਹਦੀ ਸਜ਼ਾ ਵੀ ਭੁਗਤੋਗੇ ਬਰਾਬਰ ਅੱਧੀ? ਕਹਿੰਦੇ ਤੈਨੂੰ ਅਸੀਂ ਮਾੜੇ ਕੰਮ ਕਰਨ ਨੂੰ ਥੋੜ੍ਹਾ ਜੰਮਿਆ, ਤੂੰ ਹੋਰ ਕੰਮ ਕਰ ਲੈ, ਕੋਈ ਦਸਾਂ ਨੌਹਾਂ ਦੀ ਕਿਰਤ ਕਰ, ਅਸੀਂ ਤੇਰੀ ਸਜ਼ਾ ਕਿਉਂ ਭੋਗੀਏ? ਫਿਰ ਘਰਵਾਲੀ ਦੇ ਨਾਲ ਸਲਾਹ ਕੀਤੀ, ਭਗਵਾਨ ਨੇ ਤੂੰ ਤਾਂ ਮੇਰੀ ਜੀਵਨ ਸਾਥਣ ਹੈ, ਜੋ ਮੈਂ ਬਾਹਰੋਂ ਲੁੱਟਮਾਰ ਕਰਕੇ ਲਿਆਉਣਾ, ਆਪਾਂ ਇਕੱਠੇ ਬਹਿ ਕੇ ਖਾਂਦੇ ਹਾਂ, ਕੱਲ੍ਹ ਨੂੰ ਜੇ ਭਲਾ ਮੈਂ ਫੜਿਆ ਜਾਵਾਂ, ਮੈਨੂੰ ਸਜ਼ਾ ਮਿਲੇ ਤੇ ਫਿਰ ਤੂੰ ਸਜ਼ਾ ਵਿੱਚੋਂ ਭੋਗੇਂਗੀ ਅੱਧੀ। ਕਹਿੰਦੀ ਕਿਉਂ, ਮੈਂ ਤੇ ਸਜ਼ਾ ਭੋਗਣ ਥੋੜ੍ਹਾ ਮਗਰ ਲੱਗੀ ਹਾਂ, ਤੂੰ ਨਾ ਕਰ ਇਹ ਮਾੜੇ ਕੰਮ, ਚੱਜ ਦੇ ਕੰਮ ਕਰ ਲੈ, ਅਸੀਂ ਕਦੋਂ ਕਿਹਾ ਚੋਰੀਆਂ ਡਾਕੇ ਮਾਰ।
ਸਭ ਝੂਠ ਹੈ। ਬੱਚਿਆਂ ਨੂੰ ਪੁੱਛਿਆ, ਬੱਚੇ ਕਹਿੰਦੇ ਸਾਨੂੰ ਜੰਮਿਆ ਕਿਉਂ ਸੀ ਜੇ ਤੂੰ ਖਵਾ ਨਹੀਂ ਸਕਦਾ? ਅਸੀਂ ਤੇਰੀਆਂ ਡਾਂਗਾਂ ਕਿਉਂ ਖਾਵਾਂਗੇ, ਤੇਰੀ ਸਜ਼ਾ ਕਿਉਂ ਭੋਗਾਂਗੇ? ਤਾਂ ਰਿਸ਼ੀ ਵਾਲਮੀਕ ਵਾਪਸ ਰੋਂਦਾ ਹੋਇਆ ਸਾਧੂਆਂ ਕੋਲ ਆ ਗਿਆ। ਕਹਿੰਦਾ ਮਹਾਰਾਜ ਤਾਂ ਪੈਰੋਂ ਹੀ ਮੁੱਕਰ ਗਏ, ਸਿਰੇ ਤੋਂ ਹੀ ਮੁੱਕਰ ਗਏ। ਕਹਿੰਦੇ ਅਸੀਂ ਤੇਰੀ ਸਜ਼ਾ ਕਿਉਂ ਭੋਗੀਏ, ਤੂੰ ਕੋਈ ਹੋਰ ਕੰਮ ਕਰ ਲਾ। ਤੇ ਕਹਿੰਦੇ ਇਹੀ ਤੈਨੂੰ ਅਸੀਂ ਕਹਿੰਦੇ ਆ ਕਿ ਇਹ ਸਾਰੇ ਹੀ ਛੱਡ ਕੇ ਪਰੇ ਹੋ ਜਾਂਦੇ ਆ। ਭਾਦੋਏ ਭਰਮ ਭੁਲਾਣੀਆਂ, ਦੂਜਾ ਲੱਗਾ ਹੇਤ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਜਿਸ ਦਿਨ ਦੇਹ ਬਿਨਸੀ ਤਿਤ ਵੇਲੇ ਕਹਿਸਨ ਪ੍ਰੇਤ। ਪਕੜ ਚਲਾਇਨ ਦੂਤ ਜਮ ਕਿਸੇ ਨ ਦੇਣੀ ਭੇਤ, ਛੱਡ ਖੜੋਤੇ ਖਿਨੈ ਮਾਹੇ ਜਿਨ ਸਿਉ ਲੱਗਾ ਹੇਤ। ਇੱਕ ਛਿਨ ਵਿੱਚ ਛੱਡ ਕੇ ਪਰੇ ਹੋ ਜਾਣਗੇ ਜਦ ਜਮਦੂਤ ਆ ਗਏ, ਜਦ ਮੌਤ ਆਉਣ ਲੱਗੀ ਉਸ ਵੇਲੇ ਕਿਸੇ ਨੇ ਨਾਲ ਨਹੀਂ ਜਾਣਾਗਾ ਤੇਰੇ ਵਾਸਤੇ, ਇਸ ਕਰਕੇ ਤੂੰ ਨਾਮ ਜਪਿਆ ਕਰ। ਤੇ ਉਸ ਵੇਲੇ ਫਿਰ ਕਹਿਣ ਲੱਗਿਆ ਮੈਂ ਕਿਵੇਂ ਨਾਮ ਜਪਾਂ, ਮੈਂ ਤਾਂ ਬਹੁਤ ਪਾਪ ਕੀਤੇ ਆ। ਕਹਿੰਦੇ ਕੋਈ ਗੱਲ ਨਹੀਂ, ਇੱਥੇ ਬੈਠ ਕੇ ਜਪ, ਮਰਾ ਮਰਾਮ ਰਾਮ ਰਾਮ ਜਪ। ਤਾਂ ਕਹਿੰਦੀ ਉਹ ਰਾਮ ਰਾਮ ਜਪਣ ਲੱਗਿਆ, ਉਹਦੀ ਸਮਾਧੀ ਲੱਗ ਗਈ, ਲਿਵ ਲੱਗ ਗਈ। 12 ਸਾਲ ਉਹ ਸਮਾਧੀ 'ਚ ਬੈਠਾ ਰਿਹਾ। ਐਸਾ ਧਿਆਨ ਜੁੜਿਆ, ਉੱਠਿਆ ਹੀ ਨਹੀਂ ਮੁੜ ਕੇ। ਔਰ ਕਹਿੰਦੇ 12 ਸਾਲਾਂ ਬਾਅਦ ਉਹਨਾਂ ਸਾਧੂਆਂ ਦਾ ਚੱਕਰ ਕਿਤੇ ਫੇਰ ਵੱਜਿਆ। ਕਹਿੰਦੇ ਯਾਰ ਇੱਥੇ ਇੱਕ ਬੰਦਾ ਬਿਠਾਇਆ ਸੀ ਨਾਮ ਜਪਣ ਲਈ, ਦੇਖੋ ਭਲਾ ਹੈ ਕਿ ਨਹੀਂ। ਜਦ ਉੱਥੇ ਜਾ ਕੇ ਜੰਗਲ ਚੋਂ ਲੱਭਿਆ, ਇੱਕ ਪੱਤਿਆਂ ਦਾ ਘਾਹ ਫੂਸ ਦਾ ਢੇਰ ਪਿਆ, ਉਹ ਪਾਸੇ ਕੀਤਾ, ਥੱਲੇ ਵਾਲਮੀਕ ਸਮਾਧੀ ਲਾ ਕੇ ਬੈਠਾ। ਭਾਵ ਦੇਖੋ ਇੰਨੇ ਸਾਲਾਂ ਵਿੱਚ ਕਈ ਪਤਝੜਾਂ ਤੇ ਕਈ ਗੁਰੂ ਪਿਆਰਿਓ ਹਨੇਰੀਆਂ ਆਈਆਂ, ਹਵਾਵਾਂ ਆਈਆਂ, ਉਹ ਪੱਤੇ ਨਾਲ ਲੱਗ ਲੱਗ ਕੇ ਢੱਕਿਆ ਗਿਆ, ਵਿੱਚੇ ਹੀ ਪੱਤਿਆਂ ਦੇ ਨੱਪਿਆ ਗਿਆ। ਹੁਣ ਉਹਨਾਂ ਪੱਤਿਆਂ ਚੋਂ ਬਾਹਰ ਕੱਢਿਆ, ਉਹਦਾ ਧਿਆਨ ਖੋਲ੍ਹਿਆ ਤੇ ਫਿਰ ਉਹ ਰਿਸ਼ੀ ਇੱਕ ਐਸਾ ਮਹਾਨ ਰਿਸ਼ੀ ਬਣ ਗਿਆ ਭਾਈ ਵਾਲਮੀਕ, ਜਿਸ ਨੇ ਗੁਰੂ ਪਿਆਰਿਓ ਅਨੇਕਾਂ ਗ੍ਰੰਥ ਆਪਣੇ ਅੰਦਰੋਂ ਉਚਾਰੇ। ਇੱਕ ਰਮਾਇਣ ਵੀ ਵਾਲਮੀਕ ਦੀ ਪੁਰਾਤਨ ਹੈ, ਜੋ ਉਸਨੇ ਆਪਣੇ ਅੰਦਰ ਦੀ ਕਹਾਣੀ ਲਿਖੀ ਸੀ, ਭਾਵੇਂ ਕਿ ਬਾਹਰ ਫਿਰ ਉਹੇ ਜਿਹੇ ਐਕਟਰ ਪੈਦਾ ਹੋ ਗਏ, ਰਾਮ, ਰਾਵਣ, ਲక్ష్ਮਣ, ਹਨੂਮਾਨ ਆਦਿ, ਤੋਂ ਲੋਕਾਂ ਨੂੰ ਭੁਲੇਖਾ ਪੈ ਗਿਆ, ਗੱਲ ਉਹਨੇ ਅੰਦਰ ਦੀ ਕੀਤੀ ਸੀ। ਇਸ ਕਰਕੇ ਜਿਹੜੇ ਮਨੁੱਖ ਆਪਣਾ ਪੇਟ ਭਰਨ ਲਈ ਲੋਕਾਂ ਦਾ ਧਨ ਮਾਲ ਚੁਰਾਉਂਦੇ ਆ, ਧੋਖਾ ਕਰਦੇ ਆ, ਅਗਨ ਨਾ ਨਿਵਰੈ ਤ੍ਰਿਸ਼ਨਾ ਨਾ ਬੁਝਾਈ, ਫਿਰ ਵੀ ਉਹਨਾਂ ਦੀ ਲਾਲਚ ਦੀ ਅੱਗ ਬੁਝਦੀ ਨਹੀਂ, ਭਾਵ ਉਹ ਰੱਜਦੇ ਨਹੀਂ। ਸਹਿਸ ਖੱਟੈ ਲੱਖ ਕੋ ਉਠ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛੈ ਪਾਵੈ। ਫਿਰ ਵੀ ਉਹ ਰੱਜਦੇ ਨਹੀਂ, ਉਹਨਾਂ ਦੀ ਆਸ਼ਾ ਤ੍ਰਿਸ਼ਨਾ ਦੀ ਅੱਗ ਬੁਝਦੀ ਨਹੀਂ। ਤਾਂ ਤੇ ਸਿੱਖਾ ਸੇਵਾ ਸਿਮਰਨ ਕਰਿਆ ਕਰ।
ਹਰ ਸੇਵਾ ਬਿਨ ਇਹ ਫਲ ਲਾਗੇ, ਸੇਵਾ ਨਾ ਕਰਨ ਕਰਕੇ, ਸਿਮਰਨ ਨਾ ਕਰਨ ਕਰਕੇ ਤੇਰੇ ਜੀਵਨ ਦੇ ਵਿੱਚ ਐਸਾ ਜਿਹੜਾ ਹੈ ਦੁੱਖਾਂ ਰੂਪੀ ਫਲ ਪ੍ਰਾਪਤ ਹੋਇਆ ਤੈਨੂੰ। ਸਾਰੇ ਉਦਮਾਂ ਤੋਂ ਉੱਪਰ ਦੱਸੇ ਗਏ ਪਰਮੇਸ਼ਰ ਦੀ ਪ੍ਰੇਮਾ ਭਗਤੀ ਹੈ। ਜਿਹੜਾ ਇਹ ਨਹੀਂ ਕਰਦਾ, ਫਿਰ ਉਸ ਨੂੰ ਦੁੱਖਾਂ ਦਾ ਫਲ ਮਿਲਦਾ, ਜੋ ਉਹਨੂੰ ਭੋਗਣਾ ਪੈਂਦਾ। ਨਾਨਕ ਪ੍ਰਭ ਬਿਸਰਤ ਮਰ ਜੰਮੈ ਅਭਾਗੇ, ਤਾਂ ਤੇ ਉਹ ਮਾੜੇ ਭਾਗਾਂ ਵਾਲੇ ਐ ਜਿਹੜੇ ਸੰਸਾਰ ਵਿੱਚ ਮਨੁੱਖਾ ਜਾਮਾ ਤਾਂ ਲੈ ਕੇ ਆਏ, ਪਰ ਇੱਥੇ ਆ ਕਰਕੇ ਉਹਨਾਂ ਨੇ ਨਾਮ ਜਪਣਾ ਬੰਦ ਕਰਕੇ ਕੇਵਲ ਤੇ ਕੇਵਲ ਪੇਟ ਪਾਲਣਾ, ਢਿੱਡ ਭਰਨਾ ਔਰ ਬੱਚੇ ਪਾਲਣਾ ਆਦਿ ਇਹਨਾਂ ਕੰਮਾਂ ਵਿੱਚ ਹੀ ਸਮਾਂ ਬਤੀਤ ਕਰ ਦਿੱਤਾ। ਇਹ ਸੀ ਥਿਤੀ ਗਉੜੀ ਮਹੱਲਾ ਪੰਜਵਾਂ ਦਾ 9ਵਾਂ ਸ਼ਲੋਕ, 9ਵੀਂ ਪੌੜੀ, ਜੋ ਆਪ ਜੀ ਨੇ ਸਰਵਣ ਕੀਤੀ। ਅੱਗੇ 10ਵਾਂ ਸ਼ਲੋਕ ਹੈ। ਦਸ ਦਿਸ ਖੋਜਤ ਮੈਂ ਫਿਰਿਓ, ਜਦ ਦੇਖੋ ਤਤ ਸੋਏ। ਮਨ ਵਸ ਆਵੈ ਨਾਨਕਾ, ਜੇ ਪੂਰਨ ਕਿਰਪਾ ਹੋਈ। ਹੁਣ ਸਾਡਾ ਮਨ ਹੀ ਸਾਨੂੰ ਦਵੱਲੀ ਫਿਰਦਾ, ਭਟਕਾਉਂਦਾ ਫਿਰਦਾ ਹੈ। ਜਿਵੇਂ ਮਨ ਕਹਿੰਦਾ ਉਵੇਂ ਮਗਰੇ ਸਰੀਰ ਚੱਲ ਪੈਂਦਾ। ਪ੍ਰੀਤਮ ਦਾ ਬਚਨ ਹੈ, ਸਹਿਸ ਖਟੈ ਲੱਖ ਕੋ ਉਠ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛੈ ਪਾਵੈ। ਔਰ ਮਨ ਨੂੰ ਕਹਿੰਦੇ ਹਨ ਪਾਤਸ਼ਾਹ ਜੀ, ਕਹਿੰਦੇ, ਕਬਹੂ ਜੀਅੜਾ ਊਭ ਚੜਤ ਹੈ, ਕਬਹੂ ਜਾਏ ਪਇਆਲੈ, ਲੋਭੀ ਜੀਅਰਾ ਥਿਰ ਨ ਰਹਿਤ ਹੈ, ਚਾਰੇ ਕੁੰਡਾਂ ਭਾਲੈ। ਐਸਾ ਹੀ ਸਾਡਾ ਮਨੁੱਖਾ ਜਾਮਾ ਹੈ। ਪਾਤਸ਼ਾਹ ਜੀ ਕਹਿੰਦੇ ਹਨ ਅਗਲੇ ਸ਼ਲੋਕ ਵਿੱਚ, ਦਸ ਦਿਸ ਖੋਜਤ ਮੈਂ ਫਿਰਿਓ, ਜਦ ਦੇਖੋ ਤਤ ਸੋਏ। ਮਨ ਵਸ ਆਵੈ ਨਾਨਕਾ, ਜੇ ਪੂਰਨ ਕਿਰਪਾ ਹੋਏ। ਇਹ ਮਨ ਨੂੰ ਕਿਵੇਂ ਵਸ ਕਰੀਏ, ਇਹ ਗੁਰੂ ਸਾਹਿਬ ਅਗਲੇ ਸ਼ਲੋਕ ਸ਼ਬਦ ਪੌੜੀ ਵਿੱਚ ਦੱਸਦੇ ਹਨ। ਇਹ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਇੱਥੇ ਰੋਕਣ ਦੀ ਆਗਿਆ ਬਖਸ਼ੋ। ਬੋਲਦਿਆਂ ਅਨੇਕਾਂ ਅੱਖਰ ਵਾਧ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।